ਲੈ ਲੈ, ਅਸੀਂ ਜਾਗੋ ਤੇ ਜਾਣਾ ਹੈ, ਤਿਆਰ ਫਿਰਦੀਆਂ। ਗੁਰਦੀਪ ਇੱਧਰ ਭਾਂਡਿਆਂ 'ਚ ਹੀ ਵੜੀ ਫਿਰਦੀ, ਇੱਧਰ ਮੱਝਾਂ ਵਾਲੇ ਨੌਜਵਾਨ ਗੱਭਰੂ। ਲੈ ਲੈ, ਇੱਧਰ ਵੇਖੋ ਤੁਸੀਂ। ਚਲੋ ਜਾਗੋ ਜਾਗੋ ਜਾਗੋ, ਭੈਣ ਜੀ ਚੱਲੀਏ।
ਚੱਲ ਪੋ ਜੇ ਚਰਨਾ ਹੈ ਤੇ।
ਚਲੋ ਚਲੋ ਭੈਣ ਜੀ, ਰੈਡੀ, ਗੱਡੀ 'ਚ ਵੜੋ ਜੀ। ਡਾਊਨ ਡਾਊਨ ਮੀਆਂ ਜੀ, ਆਪ ਧਿਆਨ ਰੱਖੀਏਗਾ। ਰੈਡੀ ਹੋ ਮੈਡਮ ਜੀ?
ਮੀਆਂ ਨੂੰ ਕਿਹਾ ਵਾ ਧਿਆਨ ਰੱਖੀਏ, ਬਾਰਾਂ ਵੱਜ ਜਾਣੇ ਮੀਆਂ ਅੱਜ ਤਾਂ ਫਿਰ। ਅੱਜ ਤੋਂ ਲੇਟ ਚਲੇ ਆ।
ਆਲ ਪਾਰਟੀ ਮੈਂਬਰਸ ਰੈਡੀ ਆ। ਮਾੜਾ ਲੁੱਕ ਵਿਖਾ ਦਿਓ ਸਾਰੇ ਜਣੇ। ਆ ਠੀਕ ਆ, ਕਰਾਫਟ ਕਰੂਫਟ ਲਾਏ ਮੁੰਡਿਆਂ ਨੇ ਅੱਜ ਤਾਂ। ਡੈਸ ਨਹੀਂ ਆਣਾ ਉਧਰ ਵੇਖ ਤੂੰ ਪਾਇਆ ਗਈ ਭੱਜ ਕੇ ਜਾ ਕੇ ਰੋਟੀ। ਠੀਕ ਆ ਠੀਕ ਆ, ਦੱਬੀ ਆਓ ਕਿੱਲੀ, ਕੋਈ ਨਹੀਂ ਵੇਂਦਾ, ਕੋਈ ਨਹੀਂ ਵੇਂਦਾ।
ਮਾਮੀ ਤੇਰੀ ਨੇ ਸ਼ਗਨ ਮਨਾ ਲਿਆ, ਮਾਮੀ ਤੇਰੀ ਨੇ ਸ਼ਗਨ ਮਨਾ ਲਿਆ। ਬੋਲਾਂ ਬੋਲਦੀਆਂ ਕਿ ਵਿਹੜੇ ਵਿੱਚ ਵੱਜਦੀਆਂ ਢੋਲਕੀਆਂ। ਬੋਲਾਂ ਬੋਲਦੀਆਂ ਕਿ ਵਿਹੜੇ ਵਿੱਚ ਵੱਜਦੀਆਂ ਢੋਲਕੀਆਂ। ਬੋਲਾਂ ਬੋਲਦੀਆਂ ਵਿਹੜੇ ਵਿੱਚ ਵੱਜਦੀਆਂ ਢੋਲਕੀਆਂ। ਬੋਲਾਂ ਬੋਲਦੀਆਂ ਕਿ ਵਿਹੜੇ ਵਿੱਚ ਵੱਜਦੀਆਂ ਢੋਲਕੀਆਂ।
ਇਹਨਾਂ ਨੇ ਜੁੰਮਾ ਲਿਆ ਹੀ ਲੇਟ ਆਉਂਦਾ ਸਾਰਿਆਂ ਨੂੰ। ਇਹ ਨਹੀਂ ਕਦੇ ਪਿਓ ਦੇ ਪੁੱਤ ਟਾਈਮ ਨਾਲ ਆਏ, ਸਾਰਾ ਟੱਬਰ ਹੀ ਲੇਟ ਆਉਂਦਾ ਜਦੋਂ ਆਉਂਦਾ। ਓਏ ਰੁਕ ਜੀ, ਇੱਧਰ ਹੀ ਵਾੜਨੀ ਆ। ਆ ਮੋਟਰਸਾਈਕਲ ਦੇ ਅਗਲੇ ਬੰਨੇ ਦੀ ਘੁਮਾ ਲਾ।
ਓ ਲੈ ਓ ਲੈ ਓ ਲੈ ਓ ਲੈ।
ਉਹ ਲੈ, ਆ ਕੀ ਹੋ ਗਿਆ? ਸਾਰੀਆਂ ਤੂੰ ਚੱਕ ਲਾ।
ਪੈ ਗਏ ਪੈ ਗਏ ਪੈ ਗਏ। ਫੇਰ ਲੜ ਪਏ ਮੈਂ।
ਨਾ ਲੈ ਸਾਰੀ ਕਾਲ ਥੋੜੀ ਜਿਹੀ ਸੌਸ ਦੇ ਦੋ ਬਸ।
ਡਾਕਟਰ ਨੇ ਸਭ ਕੁਝ ਮਨਾ ਕੀਤਾ ਹੈ ਤੈਨੂੰ, ਤੇ ਕਿੱਦਾਂ ਬੈਠੀ ਆ?
ਤੇ ਮੈਂ ਤਾਂ ਬੈਠੀ ਕੱਲੀ ਕੌਫੀ ਲੈ ਕੇ ਬੈਠੀ, ਮੈਂ ਕਿਹੜਾ ਕੁਝ ਖਾਧਾ ਵਾ?
ਵੇਖਾਂ ਜਿਵੇਂ ਖਾਦਾ ਹੀ ਸਾਰਾ ਕੁਝ ਹੁੰਦਾ ਖਾ ਪੀ ਕੇ।
ਤੇ ਤੁਸੀਂ ਖਾਧਾ ਵਾ?
ਉਹਨੂੰ ਕਹਿਨੀ ਆ ਤੇ ਉਹ ਤੇਰੇ ਵਾਲਾ ਕੈਮਰਾ ਕਰਕੇ ਖੜਾ।
ਆਹੋ, ਰੱਜ ਰੱਜ ਪੁੱਜ ਕੇ ਤੇ ਹੁਣ ਇੱਧਰ ਨੂੰ ਕਰ ਲਿਆ।
ਮੰਮੀ ਨੇ ਖਾਧਾ ਕਿ ਨਹੀਂ ਕੁਝ? ਮੰਮੀ ਨੇ ਨਹੀਂ ਕੁਝ ਖਾਧਾ?
ਨਾ, ਅਸੀਂ ਨੀ ਕੁਝ ਵੀ ਖਾਦਾ, ਤੁਸੀਂ ਸਾਰਿਆਂ ਨੇ ਖਾਦਾ।
ਹੂੰ, ਇੰਨੀਆਂ ਤੁਸੀਂ ਪਤਲੀਆਂ, ਮੈਨੂੰ ਤਾਂ ਕੈਮਰੇ 'ਚ ਵੀ ਨਹੀਂ ਪਤ ਦਿਖਣ ਦਈਆਂ। ਜ਼ੂਮ ਕਰਕੇ ਵੇਖਾਂ ਕਿੱਥੇ ਗਾ ਤੁਸੀਂ।
ਤਿੰਨ ਸੋਫਿਆਂ ਵਾਲੇ ਤੇ ਦੋ ਜਾਣੀਆਂ ਬੈਠੀਆਂ ਵੇ।
ਤਿੰਨ ਸੋਫਿਆਂ ਵਾਲੇ ਦੋ ਜਾਣੀਆਂ ਬੈਠੀਆਂ, ਸ਼ਰਮ ਕਰੋ।
ਕੋਈ ਨਹੀਂ, ਦੋ ਵਾਲੇ ਹੀ ਆ, ਵਾਹ।
ਉਹ ਵੀ ਪੂਰੀਆਂ ਫਸੀਆਂ।
ਦੋ ਵਾਲਾ ਤਾਂ ਦੋ ਜਾਂ ਖੁੱਲੀਆਂ ਬੈਠੀਆਂ ਸੀ।
ਉਹ ਵਾਕਈ ਗੱਲ ਸੱਚੀ ਆ ਕਿ ਮਾਂ ਕਦੇ ਬੁੱਢੀ ਨਹੀਂ ਹੁੰਦੀ, ਮਾਂ ਦੇ ਨੈਣ ਨਕਸ਼ ਕੁੜੀ 'ਚ ਚੱਲ ਜਾਂਦੇ ਆ।
ਦੋ ਵਾਲਾ।
ਇਹ 'ਚ ਤਾਂ ਬਾਡੀ ਵੀ ਚੱਲ ਗਈ ਆ।
ਕੋਈ ਗੱਲ ਨਹੀਂ।
ਮੋਟੇ ਹੋਣੀ ਲੱਭੋ ਇੱਥੇ ਕਿਤੇ, ਮੋਟੇ ਹੋਣੀ ਲੱਭੋ।
ਮੋਟੇ ਨਹੀਂ, ਉਹ ਪਰੇ ਲੱਗੇ ਆ।
ਕਿੱਥੇ ਆ?
ਉਹ ਲੱਗਾ ਵੇ, ਉਹ ਵੇ ਭਾਬੀ ਨਾਲ ਆਵੇ ਨੋਟ ਸੱਟੀ ਜਾਂਦਾ ਆਵੇ ਲਾਲਾ ਲਾਲਾ ਕਰਾਈ ਜਾਂਦਾ।
ਕਿੱਥੇ? ਉਹ ਨੋਟ ਸੱਟੀ ਆਉਂਦਾ, ਉਹ ਵੇਖੋ ਕਿਉਂ ਇਹ ਲਾਲਾ ਲਾਲਾ ਕਰਾਈ ਜਾਂਦਾ। ਉਹ ਜਾਂਦਾ ਈ, ਉਹ ਜਾਂਦਾ ਈ ਮੋਟੇ ਹੋਣੀ।
ਆਵੇ।
ਆਓ ਵੇਲਾ, ਉਹ ਚੱਲ ਗਿਆ ਰੱਬ ਨੋਟ ਸੱਟੀ ਜਾਂਦਾ ਉਹ।
ਤੇ ਸੁੱਟਣਾ ਹੀ ਆ, ਹੋਰ ਉਹਨੇ ਕੀ ਕਰਨਾ?
ਵਿਆਹ ਸਹੁਰਿਆਂ ਵੇਖ ਲਓ।
ਸਾਲੀ ਦੇ ਵਿਆਹ ਆਇਆ।
ਸਾਲੀ ਦਾ ਵਿਆਹ ਆਇਆ।
ਖਾਣਾ ਵਾ? ਕੀ ਖਾਣਾ ਵਾ?
ਗੋਲ ਗੱਪੇ।
ਹੋਰ ਕੀ ਖਾਣਾ?
ਹੋਰ ਵੇਖੂੰਗੀ ਹਲੇ।
ਤੂੰ ਹਰਲੀਨ? ਠੀਕ ਹੈ। ਡੋਸਾ ਨਹੀਂ ਖਾਣਾ?
ਇਹ ਕੁੜੀਆਂ ਦਾ ਫਿਰ ਗੋਲ ਗੱਪੇ ਖਾਣ ਵਾਲੀਆਂ ਹੁੰਦੀਆਂ।
ਓ ਕਹਿੰਦਾ ਕੁੜੀਆਂ ਗੋਲ ਗੱਪੇ ਖਾਣ ਵਾਲੀਆਂ ਹੁੰਦੀਆਂ।
ਹਾਂ ਤੇ ਲੈ ਫਿਰ ਸਾਨੂੰ ਪਸੰਦ ਆ ਤੇ ਅਸੀਂ ਖਾਣੇ ਫਿਰ।
ਹਾਂ ਬਈ, ਖਾਣੀ ਆ।
ਜੀ ਫੁੱਲ ਹੋਇਆ ਪਿਆ ਕੰਮ ਜੀ।
ਭਰਾ, ਤੂੰ ਤਾਂ ਪਹਿਲਾਂ ਹੀ ਮੋਟੀ ਆ।
ਲੈ ਫਿਰ ਮੈਂ ਕੀ ਕਰਾਂ, ਮੈਂ ਖਾਣਾ ਥੋੜਾ ਕਿ ਸਾਸਤਾ
ਅੱਛਾ, ਨਾਲ ਤੂੰ ਤਾਂ ਡਾਈਟ ਤੇ ਆ।
ਆ ਕਿਹੜਾ ਕਹਤਾ ਵਾ?
ਮੈਂ ਆਨਾ
ਮੈਂ ਨਹੀਂ ਕੀ ਡਾਂਟ ਤੇ ਮੈਂ ਤਾਂ।
ਖਾ ਲਾ ਫਿਰ।
ਸਾਡੀ ਕੰਮ ਵਾਲੀ, thank you.
ਮਿਲ ਗਿਆ, ਚੁੱਪ ਕਰਕੇ ਪੀ ਲਾ।
ਥੋੜਾ ਜ਼ਿਆਦਾ ਬੋਲਦੀ, ਇਗਨੋਰ ਕਰਿਓ। ਗੁੱਡ ਮਾਰਨਿੰਗ ਫਰੈਂਡ, ਸਤਿ ਸ੍ਰੀ ਅਕਾਲ। ਠੀਕ ਆ ਜੋ ਮੇਰੀ ਭੈਣ ਤੋਂ ਕੰਮ ਕਰਾਉਂਦਾ ਭਾਜੀ ਸਾਡਾ, ਤੇ ਬਹੁਤ ਜ਼ਿਆਦਾ ਤਸ਼ੱਦਦ ਹੁੰਦਾ ਸਾਡੀ ਕੁੜੀ ਨਾਲ। ਨਿੱਕੇ ਜਿਹੇ ਕੱਦ ਦੀ ਸਾਡੀ ਕੁੜੀ ਆ, ਕਦੇ ਭਾਜੀ ਚਿਕਨ ਦੇ ਪਰੌਂਠੇ ਮੰਗਦਾ, ਐਵੇਂ ਭਾਜੀ ਹੁਣ ਕੋਲੇ ਹੋ ਕੇ ਖੜ ਗਿਆ। ਆਹ ਵੇਖੋ, ਸਾਡੀ ਕੁੜੀ ਤੇ ਆਸਟ੍ਰੇਲੀਆ ਦੇ ਜ਼ੁਲਮ ਹੁੰਦਾ ਵਿਚਾਰੀ। ਆਹ ਲੋ, ਇੰਨੇ ਇੰਨੇ ਰਾਸ਼ਨ ਕਦੇ ਖਾਧੇ ਹੀ ਭਾਜੀ ਨੇ? ਇੰਨੇ ਰਾਸ਼ਨ ਖਾਧੇ ਹੀ ਕਦੇ ਭਾਜੀ ਤੁਸੀਂ? ਸੰਧੂ ਪਰਿਵਾਰ ਦੀ ਕੁੜੀ ਲੈ ਗਏ ਤੁਸੀਂ,
ਜਿਹਦੇ ਕਰਮਾਂ 'ਚ ਉਹੀ ਖਾਊ। ਜਿਹਦੇ ਕਰਮਾਂ 'ਚ ਉਹੀ ਖਾਊ।
ਸੰਧੂ ਪਰਿਵਾਰ ਦੀ ਕੁੜੀ ਲੈ ਗਏ। ਨਹੀਂ ਤਾਂ ਤੁਹਾਡਾ ਤਾਂ ਹਾਲ ਔਖਾ ਹੀ ਸੀ, ਆਪ ਪਕਾਉਂਦੇ ਹੁੰਦੇ ਸੀ ਕਦੇ ਜੇ ਤੁਸੀਂ ਬਾਹਰ ਹੁੰਦੇ ਸੀ।
ਤੇ ਬਾਹਰ ਤਾਂ ਫਿਰ ਸਾਰੇ ਜਦੋਂ ਪਹਿਲਾਂ ਆਪ ਹੀ ਬਣਾਉਂਦੇ ਆ।
ਔਖਾ ਹਾਲ ਤੁਹਾਡਾ, ਉਦੋਂ ਵੇਲ ਨਹੀਂ ਹੈਗਾ ਸੀ, ਹੁਣ ਆਣ ਕੇ ਤੁਸੀਂ ਤਿਆਰ ਹੋ ਛੱਡਦੇ ਜੇ।
ਨਹੀਂ, ਇਹ ਵੀ ਇਹ ਵੀ ਇਹਨੂੰ ਰੱਖਣਾ ਪੈਂਦਾ ਨਾ, ਮਾੜਾ ਮੋਟਾ ਪੰਪ ਦੇਣਾ ਪੈਂਦਾ, ਫੇਰ ਹੀ ਗੱਲ ਬਣਦੀ ਆ।
ਹਾਂ, ਇੱਥੇ ਵਿਚਾਰੀਆਂ ਤੇ ਤੁਹਾਡੀਆਂ ਕੁੜੀਆਂ ਦਾ ਹਾਲ ਵੇਖੋ ਇੱਧਰ, ਉਹਨਾਂ ਤੋਂ ਅਸੀਂ ਕੰਮ ਕਰਾਈ ਜਾਂਦੇ ਆ।
ਕੀ ਕਰਾਉਂਦੇ ਆ?
ਵੇਖਿਆ।
ਇੱਜ਼ਤ ਸਭ ਨੂੰ ਬੜੀ ਪਿਆਰੀ ਹੁੰਦੀ ਆ। ਇੱਜ਼ਤ ਚਾਹੇ ਮਾਂ ਪਿਓ ਦੀ ਹੋਵੇ, ਇੱਜ਼ਤ ਸੱਸ ਸਹੁਰੇ ਦੀ ਹੋਵੇ, ਪਤੀ ਦੀ, ਘਰ ਵਾਲੇ ਦੀ ਹੋਵੇ ਜਾਂ ਫਿਰ ਬੱਚਿਆਂ ਦੀ ਹੋਵੇ, ਸਭ ਨੂੰ ਇੱਜ਼ਤ ਚਾਹੀਦੀ ਆ। ਪਰ ਸਾਡੀ ਔਰਤ ਦੀ ਇੱਜ਼ਤ ਉਹ ਕੋਈ ਨਹੀਂ ਸੋਚਦਾ। ਚਾਹੇ ਹਸਬੈਂਡ ਰਸਤੇ 'ਚ ਹੋਵੇ ਅਤੇ ਉਹ ਸਾਨੂੰ ਕਾਲ ਕਰਕੇ ਕਹਿ ਦੇਵੇ ਨਾ ਕਿ ਮੇਰੇ ਲਈ ਅੱਜ ਤੂੰ ਕੁਛ ਖਾਸ ਜਿਹਾ ਬਣਾ ਦੇ, ਮੈਂ ਜਲਦੀ ਦੇ ਵਿੱਚ ਹਾਂ, ਅਤੇ ਔਰਤ ਚਾਹੇ ਜਿੰਨੀ ਮਰਜ਼ੀ ਥੱਕੀ ਹੋਵੇ, ਟੁੱਟੀ ਹੋਵੇ, ਬਿਮਾਰ ਹੋਵੇ, ਉਹ ਭੱਜ ਕੇ ਕਿਚਨ 'ਚ ਆ ਜਾਏਗੀ ਔਰ ਆ ਕੇ ਉਹਦੇ ਲਈ ਖਾਣਾ ਬਣਾਉਣ ਲੱਗ ਜਾਏਗੀ ਅਤੇ ਉਹੀ ਪਤੀ ਦੇ ਅੱਗੇ ਪਰੋਸ ਕੇ ਰੱਖ ਦਿੰਦੀ ਆ। ਜਿੱਦਾਂ ਹੀ ਪਤੀ ਉਹਨੂੰ ਖਾਣ ਲੱਗਦਾ ਤਾਂ ਉਹ ਉਹਦੇ ਵਿੱਚ ਢੇਰ ਸਾਰੇ ਨੁਕਸ ਕੱਢ ਦਿੰਦਾ ਹੈ। ਹਾਏ, ਇਹਦੇ 'ਚ ਤਾਂ ਨਮਕ ਘੱਟ ਆ, ਅੱਜ ਇਹਦੇ 'ਚ ਤਾਂ ਮਿਰਚ ਵੱਧ ਆ, ਇਹ ਤਾਂ ਤੂੰ ਜਲਾ ਦਿੱਤਾ ਏ, ਇਹ ਤਾਂ ਅੱਜ ਫਿੱਕਾ ਰਹਿ ਗਿਆ ਏ, ਇਹ ਤਾਂ ਖੱਟਾ ਏ ਅਤੇ ਮਿੱਠਾ ਏ। ਅਤੇ ਉਹ ਇੱਕ ਵਾਰ ਵੀ ਇਹ ਨਹੀਂ ਸੋਚਦਾ ਕਿ ਮੈਂ ਜਿਸ ਔਰਤ ਨੂੰ ਇੱਕ ਵਾਰੀ ਕਾਲ ਕਰਕੇ ਕਿਹਾ, ਜੇ ਇਹਦੀ ਜਗ੍ਹਾ ਮੇਰੀ ਆਪਣੀ ਭੈਣ, ਮੇਰੀ ਆਪਣੀ ਮਾਂ ਜਾਂ ਕੋਈ ਵੀ ਹੁੰਦਾ, ਸ਼ਾਇਦ ਉਹ ਇੱਕ ਪਲ ਨੂੰ ਦੋ ਮਿੰਟ ਲਾ ਦਿੰਦਾ ਮੇਰੇ ਕੋਲ ਮੇਰੀ ਜ਼ਰੂਰਤ ਪੂਰੀ ਕਰਨ ਨੂੰ।
ਤੇ ਫਿਰ ਅਸੀਂ ਕਹਿ ਦਿੰਦੇ ਹਾਂ ਕਿ ਵਾਈਫ ਬਹੁਤ ਮਾੜੀਆਂ ਹੁੰਦੀਆਂ ਨੇ, ਮੁੰਡਿਆਂ ਨੂੰ ਮਗਰ ਲਾ ਲੈਂਦੀਆਂ ਨੇ। ਬਿਲਕੁਲ ਨਹੀਂ, ਇੱਦਾਂ ਕਦੇ ਨਹੀਂ ਹੁੰਦਾ। ਜਿਹੜੀ ਕੁੜੀ ਨੇ ਆਪਣਾ ਸਾਰਾ ਕੁਝ ਛੱਡ ਕੇ ਤੁਹਾਡੇ ਨਾਂ 'ਤੇ ਲਾ ਦਿੱਤਾ, ਉਹਨੂੰ ਬਦਲੇ 'ਚ ਦੋ ਬੋਲ ਮਿੱਠੇ ਤੇ ਤਾਰੀਫ ਦੇ ਬੋਲ ਦਿਆ ਕਰੋ। ਇਹਨਾਂ 'ਤੇ ਕਹਿ ਦਿਆ ਕਰੋ ਕਿ ਹਾਂ, ਅੱਜ ਤੂੰ ਬਹੁਤ ਮਿਹਨਤ ਕਰਕੇ ਮੇਰੇ ਲਈ ਨਵੀਂ ਚੀਜ਼ ਬਣਾਈ ਹੈ, ਤੇਰਾ ਧੰਨਵਾਦ। ਧੰਨਵਾਦ ਦੇ ਨਾਲ ਕੁਛ ਜ਼ਿਆਦਾ ਨਹੀਂ ਹੋ ਜਾਣਾ। ਜਿਵੇਂ ਅੱਜ ਮੇਰੇ ਹਸਬੈਂਡ ਰਸਤੇ ਦੇ ਵਿੱਚ ਸਨ ਅਤੇ ਕਹਿੰਦੇ, ਮੈਂ ਬੜੇ ਕੁਇੱਕ ਵਾਂ ਅਤੇ ਮੈਨੂੰ ਨਾ ਤੂੰ ਫਟਾਫਟ ਚੀਜ਼ ਆਮਲੇਟ ਬਣਾ ਦੇ। ਮੈਂ ਕਿਹਾ, ਜੋ ਹੁਕਮ ਮੇਰੇ ਆਕਾ, ਤੁਸੀਂ ਦੱਸੋ ਜੇ ਕਿੰਨੇ ਟਾਈਮ 'ਚ ਪਹੁੰਚ ਰਹੇ ਹੋ, ਪਰ ਮੈਂ ਚੀਜ਼ ਆਮਲੇਟ ਤਾਂ ਤੁਹਾਡੇ ਲਈ ਬਣਾ ਦਾਂਗੀ, ਬਦਲੇ 'ਚ ਮੈਨੂੰ ਕੀ ਮਿਲੇਗਾ? ਕਹਿੰਦੇ, ਮੈਂ ਬਦਲੇ 'ਚ ਤੇਰੇ ਲਈ ਇੱਕ ਚੀਜ਼ ਕਰਾਂਗਾ ਕਿ ਤੂੰ ਆਪਣੀ ਚਾਹ ਬਣਾ ਕੇ ਰੈਡੀ ਰੱਖ ਅਤੇ ਮੈਂ ਉਹ ਚਾਹ ਤੇਰੇ ਪੀਂਦੇ ਪੀਂਦੇ ਤੇਰੇ ਕੋਲ ਬੈਠ ਜਾਂਗਾ। ਮੈਨੂੰ ਤਾਂ ਚੜ੍ਹ ਗਿਆ ਚਾਅ ਕਿ ਅੱਜ ਮੇਰੇ ਹਸਬੈਂਡ ਨੇ ਮੈਨੂੰ ਇੰਨੀ ਵੱਡੀ ਗੱਲ ਕਿੱਦਾਂ ਕਹਿ ਦਿੱਤੀ, ਕਿਉਂਕਿ ਮੇਰੇ ਲਈ ਸਭ ਤੋਂ ਮੈਟਰ ਕਰਦਾ ਹੈ ਉਹਨਾਂ ਦਾ ਟਾਈਮ ਜੋ ਮੇਰੇ ਨਾਲ ਸਪੈਂਡ ਕਰਨਗੇ। ਮੈਨੂੰ ਇਹ ਮੈਟਰ ਨਹੀਂ ਕਰਦਾ ਉਹ ਮੇਰੇ ਲਈ ਕੋਈ ਮਹਿੰਗੇ ਗਿਫਟ ਲੈ ਕੇ ਆਉਣ ਜਾਂ ਉਹ ਮੈਨੂੰ ਕਿਤੇ ਸ਼ੋਪਿੰਗ ਕਰਾਉਣ ਜਾਂ ਮੈਨੂੰ ਘੁਮਾਉਣ ਫਿਰਾਉਣ ਲੈ ਕੇ ਜਾਣ। ਮੈਂ ਇਹੋ ਜਿਹੀ ਬਿਲਕੁਲ ਵੀ ਨਹੀਂ ਹਾਂ। ਮੈਨੂੰ ਤਾਂ ਵੈਸੇ ਹੀ ਆਪਣਾ ਘਰ ਬੜਾ ਪਸੰਦ ਹੈ, ਚਾਹੇ ਉਹ ਜਿਹੋ ਜਿਹਾ ਮਰਜ਼ੀ ਹੋਵੇ। ਮੈਨੂੰ ਘਰ 'ਚ ਰਹਿ ਕੇ ਬੜਾ ਸਿਕਿਉਰ ਫੀਲ ਹੁੰਦਾ ਹੈ। ਅਤੇ ਜਿੱਦਾਂ ਹੀ ਉਹਨਾਂ ਦਾ ਆਮਲੇਟ ਬਣ ਕੇ ਰੈਡੀ ਹੋਇਆ, ਮੈਂ ਵੀ ਫਿਰ ਆਪਦੇ ਲਈ ਬੀਟ ਵਾਲੀ ਕੌਫੀ ਤਿਆਰ ਕਰ ਲਈ। ਕੌਫੀ ਬਣਾ ਕੇ ਮੈਂ ਵੀ ਪਲੇਟ ਦੇ ਵਿੱਚ ਰੱਖ ਲਈ ਅਤੇ ਵੇਟ ਕਰਨ ਲੱਗੀ ਕਦੋਂ ਮੇਰੇ ਹਸਬੈਂਡ ਘਰ ਆਉਣਗੇ, ਕਿਉਂਕਿ ਉਹਨਾਂ ਦੇ ਨਾਲ ਬੈਠ ਕੇ ਜੋ ਮੈਂ ਗੱਪਸ਼ੱਪ ਕਰਨੀਆਂ ਨੇ, ਜੋ ਗੱਲਾਂ ਕਰਨੀਆਂ ਨੇ, ਮੈਨੂੰ ਤਾਂ ਬੜਾ ਵਧੀਆ ਲੱਗਣਾ ਹੈ, ਕਿਉਂਕਿ ਹਫ਼ਤੇ ਦੇ ਵਿੱਚ ਇੰਨਾ ਟਾਈਮ ਨਹੀਂ ਹੁੰਦਾ। ਅਤੇ ਕੌਫੀ ਵੀ ਇੰਨੀ ਵਧੀਆ ਬਣ ਗਈ ਕਿ ਅੱਜ ਕੌਫੀ ਦਾ ਟੇਸਟ ਮੈਨੂੰ ਬੜਾ ਵਧੀਆ ਲੱਗਾ। ਵੈਸੇ ਉਹ ਚੰਗੀ ਨਹੀਂ ਲੱਗਦੀ, ਸ਼ਾਇਦ ਸਾਥ ਚੰਗੇ ਲੋਕਾਂ ਦਾ ਸੀ। ਸੋ ਇਸੇ ਤਰ੍ਹਾਂ ਤੁਸੀਂ ਵੀ ਕਰਿਆ ਕਰੋ। ਔਰਤਾਂ ਨੂੰ ਕਦੇ ਮਹਿੰਗੇ ਗਿਫਟਾਂ ਦੀ ਲੋੜ ਨਹੀਂ ਹੈ, ਤੁਹਾਡੇ ਪਿਆਰ ਦੀ ਲੋੜ ਹੈ, ਤੁਹਾਡੀ ਇੱਜ਼ਤ ਦੀ ਲੋੜ ਹੈ, ਤੁਹਾਡੀ ਕੇਅਰ ਦੀ ਲੋੜ ਹੈ।